ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਚਾਰ ਗੱਲਾਂ ਤੇ ਗੱਲਬਾਤ ਕਰਾਂਗੇ ਕਿ ਲੋਕੀ ਕਹਿ ਦਿੰਦੇ ਹਨਾ, ਸਾਡਾ ਹਰ ਕੋਈ ਦਿਲ ਤੋੜ ਜਾਂਦਾ। ਉਹਦਾ ਇੱਕ ਸਭ ਤੋਂ ਵੱਡਾ ਕਾਰਨ ਇਹ ਹੁੰਦਾ ਹੈ ਕਿ ਉਮੀਦ। ਜਦੋਂ ਆਪਾਂ ਕਿਸੇ ਤੋਂ ਉਮੀਦ ਹੱਦ ਤੋਂ ਵੱਧ ਲਾ ਲੈਂਦੇ ਆ ਨਾ, ਤਾਂ ਉੱਥੇ ਸਾਡਾ ਦਿਲ ਟੁੱਟਣਾ ਲਾਜ਼ਮੀ ਹੈ। ਜਦੋਂ ਅਸੀਂ ਕਿਸੇ ਦੀ ਹੈਲਪ ਕਰਦੇ ਹਾਂ ਤਾਂ ਸਾਨੂੰ ਇਹ ਹੁੰਦਾ ਹੈ ਕਿ ਸਾਨੂੰ ਯਾਰ ਉਹ ਤੋਂ ਦੁੱਗਣੀ, ਮਤਲਬ ਸਾਡੀ ਉਹ ਦੁੱਗਣੀ ਕਰੇ। ਅਗਰ ਅਸੀਂ ਆਏ ਨੂੰ ਇੱਕ ਬੈਠਣ ਲਈ ਕੁਰਸੀ ਦਿੰਦੇ ਹਾਂ, ਜਦੋਂ ਅਸੀਂ ਉਸਦੇ ਘਰ ਜਾਂਦੇ ਹਾਂ ਹਨਾ, ਸਾਨੂੰ ਇਹ ਹੁੰਦਾ ਵੀ ਯਾਰ ਸਾਡੇ ਲਈ ਸੋਫਾ ਲਾਵੇ। ਇਹ ਉਮੀਦ ਹੁੰਦੀ ਹੈ। ਕਿਸੇ ਨੂੰ ਪਿਆਰ ਕਰਦੇ ਹਾਂ, ਯਾਰ ਉਹ ਸਾਤੋਂ ਵੱਧ ਕੇ ਕਰੇ। ਕਿਸੇ ਦੀ ਸੇਵਾ ਕਰ ਦਿੰਦੇ ਹਾਂ, ਇਹ ਕੱਲ੍ਹ ਨੂੰ ਸਾਡੀ ਸੇਵਾ ਕਰੇ। ਕਿਸੇ ਨੂੰ ਪੁੱਛਦੇ ਹਾਂ, ਸਾਨੂੰ ਵੱਧ ਕੇ ਪੁੱਛੇ। ਮਤਲਬ ਉਮੀਦ ਲਾ ਲੈਂਦੇ ਹਾਂ। ਉਮੀਦ ਨਾ ਲਾਓ ਕਦੇ ਵੀ। ਸਭ ਤੋਂ ਵੱਧ ਦਿਲ ਉਹਨਾਂ ਟੁੱਟਦਾ। ਸਭ ਤੋਂ ਵੱਧ ਉਮੀਦ ਅਸੀਂ ਕਿੱਥੇ ਲਾਉਂਦੇ ਹਾਂ? ਆਪਣੀ ਔਲਾਦ ਤੋਂ। ਸਭ ਤੋਂ ਵੱਡੀ ਗਲਤੀ ਇੱਥੇ ਹੀ ਕਰਦੇ ਹਾਂ। ਛੋਟੇ ਤੋਂ ਲੈ ਕੇ ਆਪਾਂ ਉਹਨੂੰ ਪਾਲਦੇ ਹਾਂ ਹਨਾ, ਸਾਡੇ ਲਈ ਇਹ ਕਰੂਗਾ, ਬੜਾ ਹੋਊਗਾ, ਪੁੱਛੂਗਾ, ਇਹ ਹੈ, ਉਹ ਹੈ, ਫਲਾਣਾ ਢਿਮਕਾਣਾ, ਬਹੁਤ ਕੁਝ ਸੋਚਦੇ ਹਾਂ। ਪਰ ਐਂਡ 'ਚ ਕੀ ਹੁੰਦਾ? ਉਲਟਾ ਹੋ ਜਾਂਦਾ। ਫਿਰ ਉੱਥੇ ਅਸੀਂ ਇੰਨੇ ਟੁੱਟ ਜਾਂਦੇ ਹਾਂ, ਇੰਨੇ ਟੁੱਟ ਜਾਂਦੇ ਹਾਂ। ਤੇ ਔਲਾਦ ਤੋਂ ਕਦੇ ਉਮੀਦ ਨਾ ਲਾਓ, ਕਦੇ ਵੀ ਉਮੀਦ ਨਾ ਲਾਓ। ਅਗਰ ਤੁਹਾਡੇ ਭਾਗਾਂ 'ਚ ਸੇਵਾ ਹੋਊਗੀ, ਸੁੱਖ ਹੋਊਗਾ, ਤਾਂ ਉਹਨੇ ਆਪਣੇ ਆਪ ਹੀ ਵਧੀਆ ਨਿਕਲ ਜਾਣਾ। ਤੁਸੀਂ ਉਹਨੂੰ ਜਿੰਨੀ ਮਰਜ਼ੀ ਵਧੀਆ ਪਰਵਰਿਸ਼ ਦੇ ਦਿਓ, ਅਗਰ ਤੁਹਾਡੇ ਕਰਮਾਂ 'ਚ ਸੁੱਖ ਹੀ ਨਹੀਂ ਹੈਗਾ, ਲਿਖਿਆ ਹੀ ਨਹੀਂ ਹੈਗਾ, ਪਿੱਛੋਂ ਸੁੱਖ ਹੀ ਨਹੀਂ ਲਿਖਿਆ ਹੋਇਆ, ਤੁਸੀਂ ਕੁਛ ਨਹੀਂ ਕਰ ਸਕਦੇ। ਇਸ ਕਰਕੇ ਕਿਸੇ ਵੀ ਚੀਜ਼ ਤੋਂ, ਕੋਈ ਵੀ ਕੰਮ ਕਰੋ, ਉਮੀਦ ਨਾ ਲਾਓ, ਖਾਸ ਕਰਕੇ ਇਨਸਾਨ ਤੋਂ, ਕਿ ਤੁਹਾਡਾ ਦਿਲ ਨਾ ਟੁੱਟੇ 90% ਤੁਸੀਂ ਆਹ ਕੰਮ ਜ਼ਰੂਰ ਕਰਿਓ ਕਿ ਕਦੇ ਵੀ ਕਿਸੇ ਤੋਂ ਉਮੀਦ ਨਾ ਲਾਇਓ। ਕਿਸੇ ਦਾ ਕੁਛ ਵੀ ਕਰੋ, ਕੁਛ ਵੀ ਕੰਮ ਸਮਾਰੋ, ਭਾਵੇਂ ਹੈਲਪ ਕਰੋ, ਤੁਸੀਂ ਉਹ ਤੋਂ ਉਮੀਦ ਨਹੀਂ ਲਾਉਣੀ ਕਿ ਮੁੜ ਕੇ ਮੈਨੂੰ ਰਿਟਰਨ 'ਚ ਚਾਹੀਦਾ। ਜੇ ਕਰਨਾ ਤਾਂ ਬਿਨਾਂ ਉਮੀਦ ਤੋਂ ਕਰਿਓ, ਤੁਸੀਂ ਖੁਸ਼ ਰਹੋਗੇ ਹਮੇਸ਼ਾ, ਕਰਕੇ ਦੇਖਿਓ। ਦੂਜਾ ਇਹ ਹੈਗਾ ਕਿ ਜਦੋਂ ਆਪਾਂ ਕਿਸੇ ਦੀ ਹੈਲਪ ਕਰਦੇ ਹਾਂ ਹਨਾ, ਉਹ ਆਪਾਂ ਆਪਣੇ ਹੀ ਕਰਮਾਂ ਨੂੰ ਵਧੀਆ ਕਰਦੇ ਹਾਂ, ਤੇ ਉਮੀਦ ਤਾਂ ਕਦੇ ਲਾਓ ਹੀ ਨਾ ਬਸ। ਤੁਸੀਂ ਹਮੇਸ਼ਾ ਮੇਰੇ ਹਿਸਾਬ ਨਾਲ ਤਾਂ ਵਧੀਆ ਰਹੋਗੇ। ਦੂਜੀ ਗੱਲ ਇਹ ਹੈ ਕਿ ਲੋਕੀ ਕਹਿੰਦੇ ਆ ਕਿ ਯਾਰ ਮੈਂ ਸਭ ਦੀ ਕਦਰ ਕਰਦਾ ਹਨਾ, ਮੇਰੀ ਕਦਰ ਕੋਈ ਨਹੀਂ ਕਰਦਾ ਹੈਗਾ। ਇਹ ਉਦੋਂ ਹੁੰਦਾ ਹੈ ਜਦੋਂ ਆਪਾਂ ਆਪਣੇ ਆਪ ਨੂੰ ਭੁੱਲ ਜਾਂਦੇ ਹਾਂ, ਦੂਜਿਆਂ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਹਾਂ।
ਤੇ ਕਦੇ ਵੀ ਆਪਣੇ ਆਪ ਨੂੰ ਘੱਟ ਨਾ ਸਮਝੋ ਕਿਸੇ ਤੋਂ ਵੀ, ਭਾਵੇਂ ਤੁਸੀਂ ਸੋਹਣੇ ਹੋ, ਭਾਵੇਂ ਤੁਸੀਂ ਨਹੀਂ ਸੋਹਣੇ, ਹੈ ਨਾ, ਤੁਹਾਨੂੰ ਪਰਮਾਤਮਾ ਨੇ ਬਣਾਇਆ। ਜਿਹੜੇ ਬੜੇ ਬੜੇ ਲੋਕਾਂ ਨੂੰ, ਬੜੇ ਬੜੇ ਸੋਹਣੇ ਲੋਕਾਂ ਨੂੰ ਬਣਾਇਆ, ਤੁਹਾਨੂੰ ਵੀ ਤਾਂ ਉਸੇ ਹੱਥ ਨੇ ਬਣਾਇਆ। ਤਾਂ ਇਸ ਲਈ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਿਆ ਕਰੋ, ਬਹੁਤ ਲੱਕੀ ਸਮਝਿਆ ਕਰੋ ਕਿ ਮੈਨੂੰ ਵੀ ਜਿਸ ਨੇ ਉਹਨੇ ਹੱਥਾਂ ਨਾਲ ਬਣਾਇਆ, ਉਹੀ ਮੈਨੂੰ ਬਣਾਇਆ, ਤੇ ਇਸ ਕਰਕੇ ਮੈਂ ਵੀ ਉਨਾ ਹੀ ਖਾਸ ਹਾਂ। ਜਦ ਤੱਕ ਤੁਸੀਂ ਆਪਣੇ ਆਪ ਨੂੰ ਖਾਸ ਨਹੀਂ ਸਮਝੋਗੇ, ਆਪਣੇ ਆਪ ਨੂੰ ਪਿਆਰ ਨਹੀਂ ਕਰੋਗੇ, ਤੁਹਾਨੂੰ ਕੋਈ ਨਹੀਂ ਕਰੂਗਾ, ਨਾ ਤੁਹਾਨੂੰ ਕੋਈ ਖਾਸ ਸਮਝੂਗਾ। ਆਪਣੀ ਕਦਰ ਕਰੋਗੇ ਤਾਂ ਤੁਹਾਡੀ ਦੂਜੇ ਕਦਰ ਕਰਨਗੇ। ਕਿਸੇ ਦੇ ਸਾਹਮਣੇ ਐਨੇ ਨਾ ਗਿਰ ਜਿਆ ਕਰੋ ਵੀ ਹਾਂ ਬਸ ਮੇਰਾ ਤਾਂ ਤੂੰ ਹੀ ਆ, ਤੂੰ ਹੀ ਆ। ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਕਿਸੇ ਅੱਗੇ ਨਾ ਝੁਕਿਆ ਕਰੋ। ਤੇ ਕਿਸੇ ਦੇ ਆਪਾਂ ਜਦੋਂ ਪਹਿਲੀ ਆਵਾਜ਼ 'ਚ ਭੱਜੇ ਜਾਂਦੇ ਆ, ਪਹਿਲੇ ਬੋਲ ਤੇ ਖੜਦੇ ਆ, ਹਨਾ, ਮਤਲਬ ਕੰਮ ਹੋਵੇ ਚਾਹੇ ਨਾ ਹੋਵੇ, ਭਾਵੇਂ ਅੱਧੀ ਰਾਤ ਬੁਲਾਵੇ, ਮਤਲਬ ਜੀ ਜਿੰਨਾ ਜਮੀ ਕਿ ਆਪਾਂ ਨੂੰ, ਮਤਲਬ ਆਪਾਂ ਅੰਨ੍ਹੇਵਾਹ ਹੋ ਜਾਂਦੇ ਆ, ਹਨਾ, ਵੀ ਹਾਂ ਉਹਨੇ ਆਵਾਜ਼ ਮਾਰੀ, ਮੈਂ ਜਾਣਾ ਹੈ, ਤੁਹਾਡਾ ਕੰਮ ਘਰੇ ਪਿਆ ਭਾਵੇਂ ਨਹੀਂ ਪਿਆ ਹੈਗਾ, ਫਿਰ ਤੁਹਾਡੀ ਕਦਰ ਘਟਦੀ ਆ। ਅਗਲਾ ਤਾਂ ਪਾਗਲ ਹੈ, ਇਹਦਾ ਜਦ ਮਰਜ਼ੀ ਬੁਲਾ ਲਓ, ਇਹਨੂੰ ਕਿਹੜਾ ਕੋਈ ਉਹ ਹੈ। ਨਹੀਂ, ਆਪਣੇ ਆਪ ਨੂੰ, ਹਰ ਕੋਈ ਬੰਦਾ ਆਪਣੇ ਆਪ 'ਚ ਖਾਸ ਹੈ, ਤੁਸੀਂ ਵੀ ਖਾਸ ਹੋ, ਤੁਸੀਂ ਕਿਸੇ ਤੋਂ ਘੱਟ ਨਹੀਂ। ਬਸ ਹੰਕਾਰ ਨਹੀਂ ਕਰਨਾ, ਪਰ ਘੱਟ ਕਿਸੇ ਤੋਂ ਸਮਝਣਾ ਨਹੀਂ, ਰੱਬ ਤੋਂ ਡਰ ਕੇ ਰਹਿਣਾ। ਤੀਸਰਾ, ਆਪਣਾ ਕੰਮ ਆਪ ਕਰੋ, ਕਦੇ ਵੀ ਕਿਸੇ ਤੇ ਡਿਪੈਂਡ ਨਾ ਹੋਵੋ, ਖੁਦ ਕਰੋ। ਤੁਸੀਂ ਕਰ ਸਕਦੇ ਹੋ, ਹਰ ਇੱਕ ਕੰਮ ਕਰ ਸਕਦੇ ਹੋ, ਹਰ ਕਿਸੇ ਫੀਲਡ 'ਚ ਤੁਸੀਂ ਕਰ ਸਕਦੇ ਹੋ। ਤੁਹਾਨੂੰ ਰੱਬ ਨੇ ਦਿਮਾਗ ਘੱਟ ਨਹੀਂ ਦਿੱਤਾ, ਸਭ ਨੂੰ ਰੱਬ ਨੇ ਬਰਾਬਰ ਹੀ ਦਿੱਤਾ। ਆਪਣੇ ਆਪ ਨੂੰ ਕਦੇ ਘੱਟ ਨਾ ਸਮਝੋ। ਜਿਹੜਾ ਤੁਸੀਂ ਸਮਝਦੇ ਮੈਂ ਕੰਮ ਨਹੀਂ ਕਰ ਸਕਦਾ ਨਾ, ਤੁਸੀਂ ਉਹ ਕਰ ਸਕਦੇ ਹੋ। ਜਦ ਆਪਾਂ ਨੂੰ ਲੱਗਦਾ ਦੂਜੇ ਨੇ, ਦੂਜਾ ਕਹਿੰਦਾ ਆਹ ਮੈਂ ਕੰਮ ਕਰਤਾ, ਹਨਾ, ਤੇ ਆਪਾਂ ਨੂੰ ਲੱਗਦਾ ਵੀ ਯਾਰ ਕਰਤਾ, ਛੱਡਤਾ। ਨਹੀਂ, ਉਸ ਕੰਮ ਨੂੰ ਆਪ ਕਰੋ, ਆਪ ਕਰਨ 'ਚ ਹੀ ਫਾਇਦਾ ਔਰ ਤੁਸੀਂ ਕਰ ਸਕਦੇ ਹੋ। ਤੇ ਚੌਥੀ ਗੱਲ ਮੈਂ ਹਮੇਸ਼ਾ ਹੀ ਕਹਿਨੀ ਆ, ਮੈਂ ਤਕਰੀਬਨ ਵੀਡੀਓ 'ਚ ਵੀ ਕਹਿੰਦੀ ਰਹਿੰਦੀ ਆ ਕਿ ਜਿਸ ਨਾਲ ਤੁਹਾਨੂੰ ਖੁਸ਼ੀ ਮਿਲਦੀ ਆ, ਦਿਨ ਦੇ ਵਿੱਚ ਉਹ ਕੰਮ ਜ਼ਰੂਰ ਕਰਿਆ ਕਰੋ। ਆਪਣੇ ਲਈ 5-10 ਮਿੰਟ, 5-7 ਮਿੰਟ ਜ਼ਰੂਰ ਕੱਢਿਆ ਕਰੋ। ਚਾਹੇ ਕਿਸੇ ਨੂੰ ਬਾਹਰ ਸੈਰ ਕਰਨਾ ਪਸੰਦ ਹੈ, ਚਾਹੇ ਕਿਸੇ ਨੂੰ ਮਿਊਜ਼ਿਕ ਸੁਣਨਾ ਪਸੰਦ ਹੈ, ਚਾਹੇ ਕਿਸੇ ਨੂੰ ਗੁਰਦੁਆਰੇ ਜਾਣਾ ਪਸੰਦ ਹੈ, ਕੁਛ ਵੀ ਜਿਹਦੇ ਨਾਲ ਤੁਹਾਨੂੰ ਮਨ ਨੂੰ ਖੁਸ਼ੀ ਮਿਲਦੀ ਆ, ਪਰ ਦਿਨ 'ਚ ਉਹ ਕੰਮ ਜ਼ਰੂਰ ਕਰਿਆ ਕਰੋ। ਚਾਹੇ ਜਿੰਨੇ ਵੀ ਤੁਸੀਂ ਬਿਜ਼ੀ ਹੋਵੋ, ਪਰ ਆਪਣੇ ਆਪ ਨੂੰ ਥੋੜ੍ਹਾ ਜਿਹਾ ਆਪਣੇ ਆਪ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ। ਮੈਂ ਹਰ ਇੱਕ ਬੰਦੇ ਨੂੰ ਇਹੀ ਕਹਿੰਦੀ ਹਾਂ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਲਾਈਕ ਵੀ ਕਰਿਓ, ਸੋਹਣਾ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ 'ਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।